ਨੀ ਆ ਜਾ ਭੈਣਾ, ਹੁਣ ਕੀ ਕਰਨ ਡੈ ਪਈ ਆ? ਪਤਾ ਨਹੀਂ ਇਹ ਤੇ ਅੰਦਰ ਏਦਾਂ ਵੜੀ ਰਹਿੰਦੀ ਆ ਜਿੱਦਾਂ ਗਾੜੀ ਸ਼ਿਮਲੇ ਬੈਠੀ ਹੁੰਦੀ ਆ। ਇਹਨੂੰ ਤੇ ਅੰਦਰ ਵੀ ਇੰਨੀ ਠੰਡ ਲੱਗਦੀ ਆ ਲੱਗਦਾ। ਕਦੋਂ ਦੀ ਤੈਨੂੰ ਆਵਾਜ਼ ਦੇ ਕੇ ਆਈ ਆ, ਹੌਲੀ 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 ਨਿਕਲਣੀ ਆ ਤੂੰ ਵੀ ਅੰਦਰੋਂ।
ਨਹੀਂ ਆ ਗਈ। ਉਹ ਡੱਬੀ ਦੀਦੀ ਮੈਂ ਟੋਕਰੀ 'ਚ ਪੇਟੀ ਦੇ ਉੱਪਰ ਰੱਖਣ।
ਅੱਛਾ।
ਦੀਦੀ ਦੱਸੋ ਕੀ ਗੱਲ ਹੋ, ਕੋਈ ਟੈਨਸ਼ਨ ਵਾਲੀ ਗੱਲ ਤੇ ਨਹੀਂ ਆ?
ਨਹੀਂ, ਟੈਨਸ਼ਨ ਵਾਲੀ ਗੱਲ ਹੈ ਤੇ ਨਹੀਂ, ਪਰ ਮੈਨੂੰ ਲੱਗਦਾ ਆ ਹੁਣ ਬਣ ਹੀ ਜਾਵੇ ਭਾਵੇਂ।
ਕੀ ਹੋਇਆ ਦੀਦੀ?
ਹੋਣਾ ਕੀ ਆ, ਆ ਵਿਪਨ ਦੱਸਣ ਡੇ ਸੀ ਮੈਨੂੰ ਵੀ ਉਹ ਬੰਦੇ ਦਾ ਫੋਨ ਆਉਣ ਡਿਆ ਸੀ ਪੈਸਿਆਂ ਵਾਲੇ ਦਾ, ਤੂੰ ਹੀ ਚੁੱਕਿਆ ਸੀ ਲੱਗਦਾ।
ਹਾਂਜੀ ਹਾਂਜੀ, ਕਿ ਭਾਈ ਦਾ ਫੋਨ ਆਉਣ ਡਿਆ ਸੀ ਤੇ ਮੈਂ ਦੇਤਾ ਭਾਜੀ ਨੂੰ ਸੁਣਾ, ਤੇ ਭਾਜੀ ਆਖਣ ਡੇ ਮੈਂ ਥੋੜੇ ਜਿਹੇ ਪੈਸੇ ਲਏ ਆ ਤੇ ਕੋਈ ਗੱਲ ਨਹੀਂ ਮੈਂ ਮੋੜ ਦੂੰਗਾ ਉਹਦੇ।
ਬਸ ਹੈ ਹੋਈ ਗੱਲ ਹੀ ਉਹ, ਇਹੋ ਗੱਲ ਹੀ ਟੈਨਸ਼ਨ ਵਾਲੀ। ਤੈਨੂੰ ਪਤਾ ਅੱਗੇ ਤੇਰੇ ਭਾਜੀ ਨੇ ਕਦੀ ਕਿਸੇ ਕੋ ਪੈਸੇ ਚੁੱਕੇ ਧਾਰੇ? ਕਦੀ ਕਿਸੇ ਕੋ ਉਧਾਰ ਪੈਸਾ ਲਿਆ ਸੀ?
ਆਹ ਦੀ ਨਹੀਂ, ਇਹ ਤੇ ਗੱਲ ਹੈਗੀ ਆ।
ਅਸੀਂ ਤੇ ਕਿਸੇ ਕੋ ਉਧਾਰ ਚੁੱਕ ਕੇ ਖੁਸ਼ ਹੀ ਨਹੀਂ ਹੈਗੇ। ਇਹ ਪੈਸੇ ਜਿੰਨੇ ਵੀ ਆ ਨਾ, ਇਹ ਸਾਰੇ ਤੇਰੇ ਬੰਦੇ ਨੇ ਆ ਉਧਾਰ ਚੁੱਕੇ ਦੇ ਲੋਕਾਂ ਕੋਲੋਂ। ਅਸੀਂ ਤੇ ਤੇਰੇ ਤੱਕ ਗੱਲ ਹੀ ਨਹੀਂ ਪਹੁੰਚਾਉਂਦੇ ਹੈਗੇ ਵੀ ਚੱਲ ਛੱਡ ਪਰਾਂ ਮਣਾ, ਆਪਣਾ ਗੁਜ਼ਾਰਾ ਕਰਨ ਡਈ ਆ, ਆਪਣਾ ਮਾੜਾ ਮੋਟਾ ਖਰਚਾ ਆਈ ਚਲਾਈ ਤੇ ਤੋਰੀ ਜਾਣ ਡਈ ਆ, ਕੰਮ ਕੁਮ ਕਰਦੀ ਆ ਤੇ ਚੱਲ ਕੋਈ ਗੱਲ ਨਹੀਂ, ਇੰਨਾ ਹੀ ਬੜਾ ਸਾਡੇ ਲਈ। ਤੇ ਪਰ ਹੁਣ ਕੀ ਕਰੀਏ, ਜਦੋਂ ਲੋਕੀ ਘਰ ਆਣ ਕੇ ਬੂਹਾ ਖੜਕਾਉਂਦੇ ਆ ਤੇ ਪੈਸੇ ਮੰਗਦੇ ਆ ਨਾ, ਉਦੋਂ ਸਾਨੂੰ ਬੜਾ ਬੁਰਾ ਲੱਗਦਾ ਈ ਓ। ਤੈਨੂੰ ਪਤਾ ਲੋਕਾਂ ਨੇ ਜਿਨ੍ਹਾਂ ਨੇ ਹੁਣ ਪੈਸੇ ਦਿੱਤੇ ਦੇ ਆ, ਉਹ ਤੇ ਛੱਡਦੇ ਨਹੀਂ ਆ। ਹੁਣ ਸਾਨੂੰ ਤੇ ਕੋਈ ਕਹਿੰਦਾ ਨਹੀਂ ਆ, ਪਰ ਜਿੰਨੇ ਬਾਹਰ ਅੰਦਰ ਬੰਦੇ ਨੇ ਨਿਕਲਣਾ ਹੁੰਦਾ ਵਾ, ਕਹਿਣਾ ਤੇ ਲੋਕਾਂ ਨੇ ਉਹਨੂੰ ਹੀ ਹੁੰਦਾ ਆ ਨਾ।
ਤੇ ਦੀਦੀ ਉਹ ਤੇ ਪੈਸੇ ਬੜੇ ਸੁਣਾਉਣ ਡਿਆ ਸੀ, ਮੈਨੂੰ ਲੱਗਦਾ ਆਖਣ ਡਿਆ ਪੈਸੇ ਰਕਮ ਲੈਣ ਦਾ ਪਤਾ ਉਹ ਅੱਜ ਇਹ ਆ। ਤੇ ਸਾਬੇ ਨੇ ਪੈਸੇ ਇੰਨੇ ਚੁੱਕ ਕੇ ਕੀ ਕਰਨੇ ਆ? ਤੁਹਾਨੂੰ ਪਤਾ ਉਹਨੂੰ ਤੇ ਇਹ ਹੁੰਦਾ ਕੋਈ ਮੈਨੂੰ 100 200 ਫੜਾ ਦੇ, ਉਹ ਤੇ ਮੇਰੇ ਕੋਲ ਕੋਈ ਪੈਸਾ ਮੰਗਣਾ ਤਾਂ ਉਹਨੇ ਕਹਿਣਾ ਰੁਪਈਆ 100 ਹੈਗਾ ਤੇ ਮੈਨੂੰ ਦੇ ਦੀ। ਤੇ ਇੰਨੇ ਪੈਸੇ ਸਾਬੇ ਨੇ ਕਿੱਥੇ ਚੁੱਕ ਲੈਣੇ? ਉਹਨੇ ਕਿਹੜਾ ਕੋਈ ਕੰਮ ਕੀਤਾ ਵਾ?
ਨਹੀਂ ਮੇਰੀ ਗੱਲ ਸੁਣ, ਥੋੜੇ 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 ਕਰਕੇ ਪੈਸੇ ਨਾ ਤੇ ਫੇਰ ਹੀ ਰਕਮ ਬਣਦੀ ਹੁੰਦੀ ਆ। ਜਦੋਂ ਇੱਕ ਵਾਰੀ ਉਹਨੂੰ ਇੱਕ ਅੱਧੀ ਵਾਰੀ ਵਾਪਸ ਕਰਤੇ ਹੋਣੇ ਆ, ਉੱਥੇ ਵਿਹਾਰ ਬਣ ਗਿਆ, ਮੁੜ ਕੇ ਜਾ ਕੇ ਜ਼ਿਆਦਾ ਚੁੱਕ ਲਏ ਆ। ਉਹਨੂੰ ਕੋਈ ਬਹਾਨਾ ਮਾਰ ਕੇ ਪੈਸੇ ਲੈ ਕੇ ਆਇਆ ਉੱਥੋਂ, ਮੇਰੀ ਜਨਾਨੀ ਨਹੀਂ ਠੀਕ ਤੇ ਮੇਰੇ ਨਿਆਣੇ ਨਹੀਂ ਠੀਕ, ਦਾਖਲ ਕਰਾਏ ਆ, ਏਦਾਂ ਏਦਾਂ ਦੀਆਂ ਕੰਮ ਕਰਦਾ ਰਿਹਾ ਆ ਉਹ। ਦੱਸ ਹੁਣ ਅਸੀਂ ਤੈਨੂੰ ਕੱਲੀ ਕੱਲੀ ਕਿਹੜੀ ਗੱਲ ਦੱਸੀਏ? ਅਸੀਂ ਸੋਚਨੇ ਤੂੰ ਅੱਗੇ ਟੈਨਸ਼ਨ ਦੀ ਮਾਰੀ ਤੁਰੀ ਫਿਰਨ ਡਈ ਆ ਤੇ ਚੱਲ ਆਪਣਾ ਆਪ ਲੈ ਕੇ ਤੁਰੀ ਫਿਰਨ ਡਈ ਆ, ਇੰਨਾ ਹੀ ਬੜਾ ਆ ਸਾਡੇ ਲਈ। ਤੇ ਆਪਣੇ ਨਿਆਣਿਆਂ ਨੂੰ ਸਾਂਭੀ ਜਾ, ਇੰਨਾ ਹੀ ਬਹੁਤ ਆ। ਅਸੀਂ ਤੇ ਤਾਂ ਨੀ ਤੈਨੂੰ ਦੱਸਦੇ ਵੀ ਚੱਲ ਆ ਫਸਲ ਦੇ ਵਿੱਚੋਂ ਤੈਨੂੰ ਪਤਾ ਥੋੜਾ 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 ਉੱਥੇ ਘਟਾਈ ਜਾਈਦਾ ਵਾ ਵੀ ਚੱਲ ਥੋੜੇ ਬਹੁਤੇ ਦੇ ਦੋ ਤੇ ਗੁਜ਼ਾਰਾ ਹੋ ਜਾਂਦਾ ਵਾ। ਹੁਣ ਆਪ ਨੂੰ ਵੀ ਤੈਨੂੰ ਪਤਾ ਟੱਬਰ ਆ ਸੁੱਖ ਨਾਲ, ਤੇ ਸਾਰਾ ਘਰ ਦਾ ਰਾਸ਼ਨ ਵੀ ਆਪ ਹੀ ਪਾਉਣਾ ਹੁੰਦਾ ਵਾ। ਅਸੀਂ ਕਿਹਦੇ ਸਿਰ ਸਾਨ ਕਰਨਾ ਆ? ਹੁਣ ਉਹਨੇ ਤਾਂ ਸਹਿਜੇ ਨਾਲ ਇੰਨੇ ਭੰਡੋਰਾਂ ਦੇ ਭੰਡੋਰ ਸਾਡੇ ਲਈ ਪੈਸੇ ਬਣਾ ਕੇ ਸੁੱਟ ਗਿਆ ਆ।
ਹੈ ਤੇ
ਹੁਣ ਉਹਨੂੰ ਅਸੀਂ ਦੱਸੀਏ ਕੀ? ਆਪ ਤੇ ਉਹ ਮਰ ਮੁੱਕ ਗਿਆ।
ਦੀਦੀ ਹੈ ਤਾਂ ਸਹੀ ਇਹ ਗੱਲ, ਹੁਣ ਆਪਾਂ ਵੀ ਇਹ 'ਚ ਕੀ ਕਰ ਸਕਦੇ ਹਾਂ? ਇਹ ਤੇ ਪੈਸੇ ਮੰਗਣ ਵਾਲੇ ਨੇ ਵੀ ਹੁਣ ਸੋਚ ਚਾਹੀਦੀ ਹੈ ਨਾ ਕਿ ਜਦੋਂ ਉਹੀ ਨਹੀਂ ਰਿਹਾ ਤਾਂ ਹੁਣ ਮਗਰ ਉਹਨੂੰ ਪੈਸੇ ਕਿੰਨੇ ਦੇਣੇ ਆ, ਕੌਣ ਉਹਨੂੰ ਪੈਸੇ ਦੇਵੇ? ਇਹਨਾਂ ਨੀ ਉਹਨਾਂ ਨੂੰ ਪਤਾ ਲੱਗਦਾ। ਜਦੋਂ ਪੈਸੇ ਦਿੰਦੇ ਉਦੋਂ ਕਿਹੜਾ ਸਾਨੂੰ ਪੁੱਛ ਕੇ ਉਹ ਦਿੰਦੇ, ਜਿਹੜੇ ਹੁਣ ਸਾਡੇ ਕੋਲੋਂ ਮੰਗਣ ਡੇ ਆ। ਭਾਜੀ ਉਹਨੂੰ ਸਿੱਧਾ ਹੀ ਕਹਿ ਦੇਣ।
ਨਹੀਂ ਅਗਲਿਆਂ ਨੂੰ ਭਰਾ ਦਾ ਪਤਾ ਆ ਵੀ ਭਰਾ ਹੈਗਾ ਆ, ਪੈਲੀ ਬੰਨਾ ਹੈਗਾ ਆ। ਲੋਕੀ ਤੈਨੂੰ ਪਤਾ ਬੜੀ ਬੜੀ ਦੂਰ ਤੱਕ ਤਾਂਘ ਰੱਖਦੇ ਆ ਵੀ ਪੈਲੀ ਬੰਨਾ ਹੈਗਾ ਆ, ਹੋ ਸਕਦਾ ਸਾਨੂੰ ਪੈਲੀ ਥੋੜੀ ਬਹੁਤੀ ਲਿਖ ਦੇਣਗੇ।
ਤੈਨੂੰ ਨਹੀਂ ਪਤਾ ਹੈਗਾ, ਲੋਕਾਂ ਦੀ ਗੱਲ ਜਾਣ ਦੇ ਤੂੰ।
ਤੇ ਦੀਦੀ, ਫਿਰ ਭਾਜੀ ਨੇ ਤੁਹਾਨੂੰ ਪਤਾ ਕਿੱਥੋਂ ਇੰਨਾ ਕਰਜ਼ਾ ਲਾਹੁਣਾ ਵਾ। ਤੇ ਦੇ ਕੇ ਫਿਰ ਸਾਡੇ ਹਿੱਸੇ ਦੇ ਵਿੱਚੋਂ ਕਨਾਲ ਕਰਕੇ ਗਹਿਣੇ ਨਾ ਤੇ ਲਾਹ ਦੋ ਫਿਰ ਸਾਰੇ, ਜਿਹੜਾ ਕਰਜ਼ਾ ਜਿੰਨਾ ਦਾ ਵੀ ਰਹਿੰਦਾ ਨਾ, 2, 4, 10 ਜਿੱਥੇ ਤੇ ਬਣਿਆ ਵਾ ਨਾ, ਭਾਜੀ ਨੂੰ ਕਹੋ ਪੁੱਛ ਲਓ ਤੇ ਕਨਾਲ ਇੱਕ ਗਹਿਣੇ ਕਰਕੇ ਨਾ ਤੇ ਸਾਰਾ ਕਰਜ਼ਾ ਲਾਹ ਦੋ। ਇਹ ਤੇ
ਤੂੰ ਨਾ ਇਹਨਾਂ ਗੱਲਾਂ ਦੀ ਤੂੰ ਨਾ ਟੈਨਸ਼ਨ ਲੈ, ਤੈਨੂੰ ਨਹੀਂ ਲੋੜ ਹੈਗੀ ਇਹਨਾਂ ਗੱਲਾਂ ਦਾ ਸੋਚਣ ਦੀ, ਚੰਗਾ? ਉਹ ਆਪੇ ਜਿੱਦਾਂ ਮਰਜ਼ੀ ਲਾਵੇ, ਜਿੱਦਾਂ ਮਰਜ਼ੀ ਨਾ ਲਾਵੇ। ਉਹਨੂੰ ਤਾਂ ਕਦੀ ਮੈਂ ਨਹੀਂ ਪੁੱਛਿਆ ਹੈਗਾ ਵੀ ਕਿੰਨੇ ਕਿਸੇ ਦੇ ਦੇਤੇ ਤੇ ਕਿੰਨੇ ਰਹਿ ਗਏ ਆ। ਤੇ ਫਿਰ ਤੂੰ ਕਿਉਂ ਪੁੱਛਣ ਡਈ ਆ? ਤੈਨੂੰ ਕੀ ਟੈਨਸ਼ਨ ਲੈਣ ਦੀ ਲੋੜ ਵਾ?
ਪੁੱਛਣ ਤੇ ਨਹੀਂ ਡਈ, ਪਰ ਭਾਜੀ ਵਿਚਾਰੇ ਨੇ ਕਿਹੜਾ ਸਾਡਾ ਠੇਕਾ ਲਿਆ ਵਾ? ਜਦੋਂ ਇਹ ਕਰਜ਼ਾ ਇੰਨਾ ਚੜ੍ਹਾ ਗਿਆ, ਉਹਨੇ ਨੀ ਕੁੱਖ ਵੇਖਿਆ ਕਿ ਮੇਰੀ ਜਾਇਦਾਦ ਆ, ਮਗਰੋਂ ਜੇ ਮੈਨੂੰ ਕੁਛ ਹੋ ਜਾਊਗਾ ਤੇ ਕਮ ਸੇ ਕਮ ਮੇਰੇ ਬੱਚੇ ਤੇ ਖਾਣਗੇ। ਤੇ ਜੇ ਉਹਦੇ ਵਿੱਚੋਂ ਕਨਾਲ ਚੱਲ ਵੀ ਜਾਊ ਤੇ ਫੂਕ ਦੋ, ਕੋਈ ਨਹੀਂ।
ਤੂੰ ਚੁੱਪ ਕਰ ਰੋ, ਚੰਗਾ? ਉਹਦਾ ਵੀ ਤੇ ਕੁਛ ਨਾ ਕੁਛ ਲੱਗਦਾ ਹੀ, ਉਹਦਾ ਭਰਾ ਹੀ ਆ ਨਾ, ਉਹਦੇ ਭਰਾ ਨੇ ਕਰਜ਼ਾ ਚੜ੍ਹਾਇਆ, ਆਪੇ ਲਾਹੁੰਦਾ ਰਹੂਗਾ, ਸਾਨੂੰ ਕੀ ਲੱਗੇ, ਜਿੱਦਾਂ ਮਰਜ਼ੀ ਲਾਵੇ। ਤੂੰ ਚੁੱਪ ਕੀਤੀ ਰਹਿ, ਤੂੰ ਮਸਤ ਰਹਿ, ਚੰਗਾ? ਆਪੇ ਲਾਹੁੰਦਾ ਰਹੂ, ਸਾਨੂੰ ਨਹੀਂ ਕੋਈ ਫਿਕਰ ਹੈਗੀ ਟੈਨਸ਼ਨ ਦੀ ਉਹਦੀ। ਆਹ, ਆਪੇ ਲਾਏਗਾ ਹੀ।
ਹੁੰਦੀ ਆ ਨਾ, ਜਦੋਂ ਬੰਦਾ ਇੰਨੇ ਇੰਨੇ ਕੰਮ ਕਰ ਜਾਂਦਾ ਵਾ ਤੇ ਇਹਦਾ ਕੁੱਖ ਨਹੀਂ ਹਾਲ ਹੈਗਾ। ਅਸੀਂ ਜੀਂਦੇ ਨੂੰ ਵੀ ਰੋਣ ਡੇ ਸੀ ਤੇ ਅਸੀਂ ਮਰਿਆਂ ਨੂੰ ਵੀ ਰੋਣ ਡੇ ਸੀ, ਸਾਰੀ ਉਮਰ ਰੋਣਾ ਵਾ। ਪਰ ਇਹ ਕਿਹੜਾ ਲੋਕਾਂ ਨਾਲ ਦੇਣ ਲੈਣਾ, ਇਹ ਕਿੱਥੋਂ ਲਾਹੁਣਾ ਵਾ? ਇਹ ਤੇ ਇਹਨੂੰ ਵੀ ਸ਼ਰਮ ਚਾਹੀਦੀ ਸੀ ਨਾ। ਫਿਰ ਤੁਸੀਂ ਕਹਿਣਾ ਕਿ ਮੇਰੇ ਦੇਰ ਨੂੰ ਆਂਦੀ ਆ, ਇਹਨੂੰ ਵੀ ਤਾਂ ਚਾਹੀਦੀ ਨਾ ਇਹ ਸੋਚ। ਤੁਸੀਂ ਚੁੱਪ ਕਰਕੇ ਨਾ ਬਹੁਤੇ ਨਾ ਤੁਸੀਂ ਕਹੋ ਵੀ, ਕਨਾਲ ਫੂਕੋ ਤੇ ਇਹਦਾ ਜਿਹੜਾ ਕਰਜ਼ਾ ਹੈਗਾ ਨਾ ਸਾਰਾ ਲਾਹ ਦੋ, ਨਾਲੇ ਸਾਡੀ ਜਾਨ ਸੌਖੀ ਹੋ ਜੇ, ਘਰ ਕੋਈ ਗੇੜੇ ਨਾ ਮਾਰੂ ਤੇ ਨਾਲੇ ਸਿਆਪਾ ਨਿਬੜ ਜੂਗਾ।
ਲੈ ਪੂਜਾ, ਆਹ ਸਕੀਮ ਜੇ ਤੂੰ ਪਹਿਲਾਂ ਲੜਾਉਂਦੀ ਓ ਤੇ ਇਹ ਰੌਲਾ ਹੀ ਨਹੀਂ ਸੀ ਪੈਣਾ ਭਾਈਆਂ ਭੂਈਆਂ ਦਾ ਵਿੱਚ। ਐਵੇਂ ਅਸੀਂ ਤੇ ਦੂਜੇ ਤੀਜੇ ਬੰਦੇ ਲੱਭਦੇ ਰਹੇ। ਇਹ ਤੇ ਬੜੀ ਸੌਖੀ ਮੰਨਣ ਡਈ ਆ, ਹਾਏ ਜੀ ਪੈਲੀ ਦੇ ਦੋ। ਇਹਨੂੰ ਚੰਗਾ ਸੀ ਪਤਾ ਲੱਗਣ ਦੇਣਾ ਸੀ, ਸਾਰੀ ਪੈਲੀ ਦੇ ਕਾਗਜ਼ ਬਣਾ ਲੈਣੇ ਸੀ, ਸੈਨ ਇਹਨੇ ਹੱਸਦੀ ਨੇ ਕਰ ਦੇਣੇ ਸੀ, ਇਹ ਮੇਰੇ ਬੰਦੇ ਦੇ ਕਰਜ਼ੇ ਲੱਥਣ ਡੇ ਆ। ਉਦਾਂ ਵੈਸੇ ਨਾ ਆਹ ਗੱਲ ਮੈਨੂੰ ਪਹਿਲਾਂ ਸੋਚਣੀ ਚਾਹੀਦੀ ਸੀ, ਪਰ ਮੈਨੂੰ ਵੀ ਨਾ ਪਤਾ ਨਹੀਂ ਸੀ ਹੈਗਾ ਵੀ ਆਹ ਗੱਲ ਏਦਾਂ ਬਣ ਸਕਦੀ ਆ। ਉਦਾਂ ਪੂਜਾ ਤੂੰ ਹੁਸ਼ਿਆਰ ਬਥੇਰੀ ਬਣਨੀ ਆ, ਪਰ ਤੇਰੇ ਕੋਲ ਕਿਤੇ ਕਿਤੇ ਬਣਿਆ ਨਹੀਂ ਓ ਜਾਂਦਾ, ਬਹੁਤੀ ਕਿਤੇ ਕਿਤੇ ਮੈਂ ਨਿਕੰਮੀ ਰਹਿ ਜਾਂਦੀ ਆ। ਚੱਲ ਕੋਈ ਨਹੀਂ, ਵੇਖ ਲੈਨੇ ਆ ਹੁਣ। ਹੁਣ ਵੇਖਣ ਵਾਲਾ ਰਹਿ ਵੀ ਕੁਛ ਨਹੀਂ ਗਿਆ ਉਦਾਂ। ਚਲੋ ਕੋਈ ਗੱਲ ਨਹੀਂ, ਵੇਖੀ ਜਾਊ ਹੁਣ ਜੋ ਹੋਊਗੀ।
ਬੇਸਣ ਦੀ ਕੜ੍ਹੀ ਬਣਾ ਦੇ ਸਾਨੂੰ। ਇਹ ਆ ਕਿ ਸੁੱਕੀ ਸਬਜ਼ੀ ਦੇ ਨਾਲ ਤਾਂ ਨਾ ਝੱਟ ਵੀ ਨਹੀਂ ਲੰਘਦਾ। ਕੜ੍ਹੀ ਬਣੀ ਹੋਊਗੀ ਨਾ ਤੇ ਇਹ ਤੇ ਹੋਊਗਾ ਕਿ ਦੋ ਡੰਗ ਹੋ ਜਾਣਗੇ। ਕੜ੍ਹੀ ਬਣਾ ਕੇ ਨਾ ਤੇ ਫਿਰ ਜਾਂਦੀ ਆ ਉੱਧਰ, ਫਿਰ ਉੱਧਰੋਂ ਲੇਟ ਹੋ ਜਾਣਾ ਵਾ। ਉੱਧਰ ਹੀ ਮਸਾਂ ਹੀ ਜਾਇਆ ਜਾਂਦਾ ਵਾ। ਸਬਜ਼ੀ ਬਣ ਜੂਗੀ ਟਾਈਮ ਦੇ ਨਾਲ ਤੇ ਮੇਰਾ ਕੰਮ ਨਿਬੜ ਜੂਗਾ। ਆਟਾ ਗੁੰਨ੍ਹ ਜਾਂਦੀ ਆਂ, ਆਪੇ ਜਦੋਂ ਫਿਰ ਫੁਲਕੇ ਖਾਣੇ ਹੋਣਗੇ ਤੇ ਆਪੇ ਲਾਹ ਲੈਣਗੇ। ਛਿੱਟੇ ਪੈ ਗਏ ਈ ਕੜ੍ਹੀ ਦੇ। ਇੱਕ ਗੱਲ ਵਾ ਉਦਾਂ, ਲੱਸੀ ਨਾਲ ਨਾ ਕੜ੍ਹੀ ਬੜੀ ਸਵਾਦ ਬਣਦੀ ਆ। ਅੱਗੇ ਇੱਕ ਦੋ ਵਾਰੀ ਇਮਲੀ ਨਾਲ ਬਣਾਈ ਆ, ਤਾਂ ਨਾ ਭਾਜੀ ਹੋਣਾਂ ਨੇ ਖਾਧੀ ਆ ਤੇ ਨਾ ਹੀ ਨੂਰ ਹੋਣਾਂ ਖਾਧੀ ਆ, ਤੇ ਖੱਟੀ ਬੜੀ ਬਣਦੀ ਆ। ਹੁਣ ਵੇਖੋ ਪਤਾ ਨਹੀਂ ਕਿੱਦਾਂ ਦੀ ਬਣਦੀ ਆ ਤੇ ਕਿੱਦਾਂ ਦੀ ਨਹੀਂ ਬਣਦੀ।
ਨੂਰ ਹੋਣੀ ਪਤਾ ਨੀ ਕਿੱਧਰ ਨੂੰ ਚਲ ਗਈਆਂ ਈ। ਇੱਕ ਤਾਂ ਨਾ ਇਹ ਨੀ ਕੁੜੀਆਂ ਕਿਤੇ ਟਿਕਦੀਆਂ, ਜਿੱਦਣ ਛੁੱਟੀ ਆ ਜਾਂਦੀ ਹੈ ਨਾ, ਉਦੋਂ ਤੇ ਇਹਨਾਂ ਨੂੰ ਇਹ ਹੁੰਦਾ ਵਾ ਕਿ ਅਸੀਂ ਬਸ ਇਦਾਂ ਹੀ ਖੇਡ ਲਈਏ। ਕਿਤੇ ਇਹ ਥੋੜਾ ਵਾ ਕਿ ਸਿਰ ਪਿੰਡੇ ਨਹਾ ਲਈਏ, ਟਾਈਮ ਨਾਲ ਨਹਾਤਾ ਹੋਊਗਾ ਤੇ ਚੱਲ ਬੰਦਾ ਵਿਹਲਾ ਹੋ ਜਾਂਦਾ ਵਾ। ਕਿਸੇ ਵੇਲੇ ਸ਼ਦੈਣਾ 7 ਵਜੇ ਨਾਲ ਨਹਾਉਣ ਡੈ ਪੈਂਦੀਆਂ ਵਾ, ਕਿਸੇ ਵੇਲੇ ਭਾਵੇਂ ਸਾਰਾ ਦਿਨ ਲੰਘ ਜੇ। ਅੱਜ ਤੇ ਬੱਦਲ ਹੋਇਆ ਵਾ, ਚੱਲ ਇੰਨਾ ਹੀ ਬਹੁਤ ਵਾ। ਕੰਮ ਨਿਪਟ ਕੇ ਨਾ ਤੇ ਛੇਤੀ ਛੇਤੀ ਉਧਰੋਂ ਹੋ ਕੇ ਆਣ ਕੇ ਤੇ ਫਿਰ ਸਿਰ ਨਵਾ ਲੂੰਗੀ। ਆਪ ਨਹਾਉਂਦੀ ਹੈ ਨੂਰ ਤੇ ਸਿਰ ਵੀ ਨਹੀਂ ਨਿਖਰਦਾ ਉਹਦਾ।
ਲੈ, ਮੈਨੂੰ ਲੱਗਦਾ ਇਹ ਨਾ ਸਬਜ਼ੀ ਨੂੰ ਤੜਕਾ ਲਾਉਣ ਲੱਗ ਪਈ ਆ। ਇਹਨੇ ਮੈਨੂੰ ਲੱਗਦਾ ਗੱਲ ਨਹੀਂ ਗੌਲੀ ਹੈਗੀ ਮੇਰੀ। ਇਹਨੂੰ ਮੈਂ ਚੰਗਾ ਭਲਾ ਕੱਲ ਸਮਝਾਇਆ ਸੀ ਕਿ ਆਪਣੀ ਮਾਂ ਨਾਲ ਗੱਲ ਕਰ ਤੇ ਥੋੜੇ ਬਹੁਤੇ ਪੈਸੇ ਲਿਆ ਉਧਰੋਂ, ਪਰ ਇਹ ਵੀ ਬੜੀ ਢੀਠ ਆ। ਜਦੋਂ ਤੱਕ ਇਹ ਤੇ ਪ੍ਰੈਸ਼ਰ ਨਾ ਨਾ ਪਾਇਆ, ਉਦੋਂ ਤੱਕ ਇਹਨੇ ਵੀ ਨਹੀਂ ਆਖੇ ਲੱਗਣਾ ਹੈਗਾ। ਏਦਾਂ ਕਰਨੀ ਆ, ਇਹਦੇ ਕੋਲ ਜਾਨੀ ਆ, ਇਹਨੂੰ ਫੇਰ ਕਹਿੰਨੀ ਆ ਇੱਕ ਵਾਰੀ ਵੀ ਪੈਸੇ ਆਪਣੀ ਮਾਂ ਕੋਲ ਮੰਗ ਥੋੜੇ ਬਹੁਤੇ, ਚੱਲ ਜਿੰਨੇ ਆਉਣਗੇ ਓਨੇ ਹੀ ਸਹੀ। ਇੱਕ ਆਹ ਨਖੱਤੇ ਕੋਲੋਂ ਪੈਲੀ ਜਿਹੜੀ ਨਾਂ ਕਰਵਾਈ ਆ, ਉਹ ਵੀ ਬੜਾ ਹਰਾਮ ਦਾ ਬੰਦਾ ਆ, ਬਹੁਤਾ ਹੀ ਭੈੜਾ ਆ ਵੀ ਉਹ ਵੀ ਨਹੀਂ ਆਖੇ ਲੱਗਣ ਡਿਆ ਹੈਗਾ ਏਦਾਂ। ਉਹਨੇ ਵੀ ਅੱਗ ਪਾਈ ਆ, ਮਿੰਟੋ ਮਿੰਟ ਮੈਨੂੰ ਪੈਸੇ ਦੇ ਦਿਓ ਕਿਸ ਤਰ੍ਹਾਂ ਪਹਿਲਾਂ। ਜਿੱਦਾਂ ਅਸੀਂ ਇਹਦੇ 2-4 ਹਜ਼ਾਰ ਰੁਪਈਆ ਕਿਤੇ ਲੈ ਕੇ ਭੱਜ ਚੱਲੇ ਆ। ਗੱਲ 4-5 ਹਜ਼ਾਰ ਦੀ ਹੋਈ ਸੀ ਤੇ ਹੁਣ ਗਲਾ ਲੱਖਾਂ ਨਾਲ ਮੂੰਹ ਅੱਡਣ ਡਿਆ ਆ। ਇਹਦਾ ਮੂੰਹ ਤੇ ਮੈਂ ਝੱਟ ਬੰਦ ਕਰ ਲਾਂਗੀ, ਜਾਚ ਆ ਮੈਨੂੰ ਕਿੱਦਾਂ ਮੂੰਹ ਬੰਦ ਕਰੀਦੇ ਆ। ਪਰ ਇਹਦੇ ਕੋਲੋਂ ਮੈਨੂੰ ਪਹਿਲਾਂ ਇੱਕ ਵਾਰੀ ਪੈਸੇ ਕਢਾ ਲੈਣ ਦੇ। ਜਿਹੜੇ ਇੱਧਰੋਂ ਆਉਣਗੇ ਉਹੀ ਉਹਨੂੰ ਦਵਾਂਗੇ, ਨਾਲੇ ਸਾਨੂੰ ਪੱਲਿਓਂ ਨਾ ਲਾਉਣੇ ਪੈਣਗੇ। ਏਦਾਂ ਪੱਲਿਓਂ ਦੇਣੇ ਪਏ ਤੇ ਬੜਾ ਔਖਾ ਹੋ ਜਾਣਾ ਕੰਮ। ਪੂਜਾ, ਇਹਦੇ ਕੋਲ ਪੈਸੇ ਕਢਾ ਮਿੱਠੀ ਪਿਆਰੀ ਬਣ ਕੇ। ਇਹਨੂੰ ਇਹਦੇ ਘਰ ਵਾਲੇ ਦੇ ਵਾਸਤੇ ਦੇ ਦੇ ਕੇ ਫੇਰ ਹੀ ਪੈਸੇ ਨਿਕਲਣੇ ਆ। ਅਜੇ ਵੀ ਇਹ ਉਦਾਂ ਹੀ ਆ, ਇਹਦੇ ਨਾਲ ਗੱਲ ਕਰਨੀ ਪੈਣੀ ਆ ਇੱਕ ਵਾਰੀ ਫੇਰ। ਉਦਾਂ ਇਹ ਵੀ ਨਹੀਂ ਐਡੀ ਸੌਖੀ ਆਖੇ ਲੱਗਦੀ। ਨੀ ਕਿੰਨੀਆਂ ਕੁ ਮਿਰਚਾਂ ਫੂਕ ਛੱਡੀਆਂ ਈ ਓ? ਅੰਤਰਾ ਸਾਹ ਸੁੱਕਣ ਡੈ ਪਿਆ ਆ।
ਦੀਦੀ, ਉਹਦਾ ਤੜਕਾ ਤੁਹਾਨੂੰ ਚੜ੍ਹਨ ਡਿਆ ਨਾ, ਤਾਂ ਕਰਕੇ ਲੱਗਣ ਡਿਆ ਵਾ। ਮੈਂ ਕਿਹਾ ਰੋਜ਼ ਤੁਹਾਨੂੰ ਪਤਾ ਸੁੱਕੀ ਸਬਜ਼ੀ, ਕਦੇ ਕਰੇਲੇ, ਕਦੇ ਪੜੋਲ ਤੇ ਕਦੇ ਕੁਛ, ਤੇ ਸਰਦਾ ਨਹੀਂ ਆ। ਤੇ ਵੇਸਣ ਦੀ ਕੜ੍ਹੀ ਬਣਾ ਲੈਣੀ, ਨਾਲੇ ਭਾਜੀ ਨੇ ਵੀ ਖਾ ਲੈਣੀ ਆ ਤੇ ਨਾਲੇ ਨਿਆਣਿਆਂ ਨੇ ਵੀ ਖਾ ਲੈਣੀ ਆ।
ਚੱਲ ਚੰਗਾ ਕੀਤਾ ਈ ਓ। ਤੇ ਇਹਦੇ ਵਿੱਚ ਪਾਣੀ ਪਾ ਮਾਸਾ, ਗਲੇ ਨੂੰ ਪੈਣ ਡੀਆਂ ਈ ਓ।
ਨਹੀਂ, ਕੋਈ ਗੱਲ ਨਹੀਂ ਦੀਦੀ, ਮਾੜਾ ਜਿਹਾ ਭੁੱਜ ਲੈਣ ਦਿਓ। ਤੁਹਾਨੂੰ ਪਤਾ ਜੇ ਭੁੱਜੇ ਨਾ ਨਾ ਤੇ ਫਿਰ ਉਹੋ ਜਿਹੀ ਗੱਲ ਨਹੀਂ ਜੇ ਬਣਨੀ। ਫਿਰ ਤੁਸੀਂ ਕਹਿਣਾ, ਫਿਰ ਤੁਹਾਨੂੰ ਪਸੰਦ ਨਹੀਂ ਆਉਣੀ, ਤੁਹਾਨੂੰ ਪਤਾ ਸਬਜ਼ੀ ਬਣੀ। ਤੇ ਮੈਨੂੰ ਇਹ ਕਿ ਚੱਲ ਥੋੜੀ ਜਿਹੀ ਭੁੱਜ ਜੂਗੀ ਨਾ, ਤੇ ਸਬਜ਼ੀ ਬਣਾ ਕੇ ਤੇ ਆਟਾ ਮੈਂ ਗੁੰਨ ਕੇ ਨਾ, ਤੇ ਫਿਰ ਮੈਂ ਉਹ ਮਾੜਾ ਜਿਹਾ ਪੀਤੇ ਘਰ ਜਾਣਾ ਵਾ।
ਅੱਛਾ।
ਆਹੋ, ਤੇ ਆ ਫਿਰ ਫੁਲਕੇ ਲਾਉਣੇ ਆ, ਫਿਰ ਤੁਸੀਂ ਲਾ ਲਿਓ। ਤੇ ਨਾਲੇ ਨੂਰ ਹੋਣੀ ਬਾਹਰ ਖੇਡਣ ਡਈਆਂ ਵਾ, ਤੁਹਾਨੂੰ ਪਤਾ ਛੁੱਟੀ ਵਾਲੇ ਦਿਨ ਬੜਾ ਲਾਹ ਲੈਂਦੀਆਂ ਵਾ। ਤੇ ਉਹ ਆਉਂਦੀਆਂ ਵਾ ਨਾ, ਤੇ ਉਹਨਾਂ ਦਾ ਸਿਰ ਸੁਰ ਨਵਾ ਲੈਣੇ, ਤੇ ਮੈਂ ਆਣ ਕੇ ਨਵਾ ਲੂੰਗੀ ਉਹਨਾਂ ਦੇ, ਤੁਸੀਂ ਰਹਿਣ ਦਿਓ, ਕੋਈ ਨਹੀਂ।
ਚੱਲ ਠੀਕ ਆ, ਤੇ ਮੇਰੀ ਗੱਲ ਸੁਣ।
ਹਾਂਜੀ।
ਉਹ ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ, ਉਹ ਕੀਤਾ ਈ ਓ ਕਿ ਨਹੀਂ?
ਦੀਦੀ, ਮੈਂ ਕੀ ਕਵਾਂ, ਤੁਹਾਨੂੰ ਪਤਾ ਤਾਂ ਹੈਗਾ ਵਾ, ਏਦਾਂ ਬੰਦਾ ਬੁਰਾ ਲੱਗਦਾ ਵਾ। ਮੈਂ ਬੜਾ ਸੋਚਿਆ ਹੈ ਆਪਣੇ ਮਨ ਦੇ ਵਿੱਚ, ਤੇ ਤੁਹਾਨੂੰ ਪਤਾ ਉਹ ਤਾਂ ਅੱਗੇ ਮੰਮੀ ਫੋਨ ਕਰਦੀ ਹੈ ਤੇ ਕੋਈ ਨਾ ਕੋਈ ਟੈਨਸ਼ਨ ਪਈ ਰਹਿੰਦੀ ਉਹਨੂੰ। ਤੇ ਜੇ ਮੈਂ ਇਹੋ ਜਿਹੀਆਂ ਗੱਲਾਂ ਕਰੂੰਗੀ ਤਾਂ ਉਹਨੇ ਕਹਿਣਾ ਪਤਾ ਨਹੀਂ ਮੇਰੀ ਧੀ ਕਿੰਨੀ ਕੁ ਔਖੀ ਆ। ਮੈਨੂੰ ਤਾਂ ਕੋਈ ਵੀ ਗੱਲ ਕਵੇ ਨਾ ਮੰਮੀ, ਤੇ ਮੈਂ ਉਹਨੂੰ ਇਹੀ ਕਹਿੰਦੀ ਆ, ਨਹੀਂ ਮੰਮੀ, ਕੋਈ ਟੈਨਸ਼ਨ ਨਹੀਂ ਆ, ਭਾਜੀ ਸਭ ਕੁਝ ਵੇਖ ਲੈਂਦੇ, ਉਹ ਆਪਣੇ ਸਿਰ ਤੇ ਸਭ ਕੁਝ ਕਰਨ ਡੇ ਆ। ਜੇ ਮੈਂ ਹੁਣ ਕਹਿ ਤਾ ਕਿ ਮੰਮੀ ਰੁਪਈਆ 20,000 ਚਾਹੀਦਾ ਵਾ, ਤੇ ਐਟ ਏ ਟਾਈਮ ਤੇ ਮੰਮੀ ਕਿੱਥੋਂ ਤੁਹਾਨੂੰ ਪਤਾ ਪੈਸੇ ਦਊਗੀ? ਠੇਕਾ ਦੇ ਨਾਲ ਨਾਲ ਖਾਧਾ ਜਾਂਦਾ ਵਾ।
ਚੱਲ ਐਟ ਏ ਟਾਈਮ ਨਹੀਂ ਦੇਗੀ, ਉਹ ਕੋਈ ਹਫਤਾ ਪਾ ਕੇ ਦੇ ਦੂਗੀ। ਤੈਨੂੰ ਪਤਾ ਹੁਣ ਚੱਲ ਸਾਡੇ ਬੰਦੇ ਨੇ ਗਲਤੀ ਕੀਤੀ ਦੀ ਆ, ਹੁਣ ਅਸੀਂ ਅਗਲੇ ਨੂੰ ਥੋੜਾ ਕਹਿ ਸਕਦੇ ਆ। ਤੈਨੂੰ ਪਤਾ ਜਿੰਨੇ ਪੈਸੇ ਲੈਣੇ ਆ ਉਹਨੇ ਤੇ ਲੈ ਕੇ ਹੀ ਰਹਿਣੇ ਆ। ਅਗਲੇ ਘਰ ਆਉਣਗੇ, ਬੂਹਾ ਘਰ ਆਣ ਕੇ ਖੜਕਾਉਣਗੇ। ਜਵਾਨ ਧੀਆਂ ਸਾਡੇ ਘਰ 'ਚ ਰਹਿੰਦੀਆਂ ਵਾ, ਹੈਂ, ਐਦਾਂ ਬੰਦਾ ਬੂਹਾ ਖੜਕਾਉਂਦਾ ਚੰਗਾ ਨਹੀਂ ਲੱਗਦਾ ਹੈਗਾ। ਮੈਂ ਤਾਂ ਕਹਿਣ ਡਈ ਆ ਵੀ ਚੱਲ ਪੈਸੇ ਥੋੜੇ ਬਹੁਤੇ ਤੂੰ ਕਰ ਤੇ ਥੋੜੇ ਬਹੁਤੇ ਅਸੀਂ ਕਰਨੇ ਆ ਤੇ ਉਹਦੇ ਮੱਥੇ ਮਾਰੀਏ, ਸਾਡੇ ਘਰ ਨਾ ਆਵੇ ਉਹ।
ਇਸੇ ਕਰਕੇ ਦੀ ਤੁਹਾਨੂੰ ਮੈਂ ਕਹਿਣ ਡਈ, ਹੁਣ ਜੇ ਮੰਮੀ ਗਾੜੀ ਹੱਥ ਡਾਊਂਗੀ, ਕਦੇ ਕਿਸੇ ਦੇ ਗਾੜੀ ਹੱਥ ਡਾਊਂਗੀ, ਤੇ ਇਹਦੇ ਨਾਲੋਂ ਚੰਗਾ ਜਿਹੜੀ ਸਾਡੇ ਕੋਲ ਜਾਇਦਾਦ ਹੈਗੀ ਆ, ਔਖੇ ਸੌਖੇ ਵੇਲੇ ਕੰਮ ਆਉਂਦੀ ਆ। ਤੇ ਮੈਂ ਕਿਹੜਾ ਤੁਹਾਨੂੰ ਬੈ ਕਰਨ ਨੂੰ ਕਹਿਣ ਡਈ ਆ, ਉਹਦੇ ਵਿੱਚ ਆਪਾਂ ਕਨਾਲ ਗਹਿਣੇ ਕਰ ਦਾਂਗੇ ਤੇ ਜਿਹੜਾ ਕਿਸੇ ਦਾ 50-60 ਹਜ਼ਾਰ ਦਸ ਦਸ ਕਰਕੇ ਦੇਣਾ, ਜਿਹਦੇ ਵੀ ਦੇਣੇ ਆ, ਉਹ ਦੇ ਦੋਗੇ ਤੇ ਕੋਈ ਗੱਲ ਨਹੀਂ, ਬਾਅਦ ਚ ਆ ਪੈਲੀ ਦੀ ਫਸਲ ਤੁਹਾਨੂੰ ਛਡਾ ਲਾਂਗੇ। ਭਾਜੀ ਨੇ ਜੋ ਸਾਡੇ ਹਿੱਸੇ ਆਉਂਦੀ ਆ ਉਹਦੀ ਫਸਲ ਦੇ ਵਿੱਚੋਂ ਭਾਜੀ ਨੂੰ ਕਹੋ ਤੁਸੀਂ ਬਾਅਦ ਚ ਛਡਾ ਲਿਓ।
ਨਹੀਂ, ਤੂੰ ਤੇ ਏਡੇ ਢਿੱਲੇ ਜੇ ਮੂੰਹ ਨਾਲ ਕਹਿਤਾ, ਪਰ ਇਹ ਕੰਮ ਏਡੇ ਸੌਖੇ ਥੋੜਾ ਹੁੰਦੇ ਆ। ਇਹ ਥੋੜਾ ਹੁੰਦਾ ਵਾ ਵੀ ਬਸ ਮੂੰਹ ਚੋਂ ਗੱਲ ਕੱਢੀ ਤੇ ਉਸੇ ਵੇਲੇ ਜਾ ਕੇ ਖਰੀਦ ਲਿਆਓ ਤੇ ਚੱਲ ਗੱਲ ਮੁੱਕੀ ਤੇ ਪਾਰ ਪਈ। ਇਹ ਕਿਹੜਾ ਕੱਪੜਿਆਂ ਲੀੜਿਆਂ ਦਾ ਸੌਦਾ ਜਿਹੜਾ ਉਸੇ ਵੇਲੇ ਹੋ ਜਾਣਾ ਵਾ। ਉਹ ਟਾਈਮ ਲੱਗਦਾ ਇਹਨਾਂ ਕੰਮਾਂ ਨੂੰ। 2 ਮਹੀਨੇ ਕਿਤੇ ਨਹੀਂ ਗਏ ਦੇ ਹੈਗੇ।
ਤੇ ਫਿਰ
ਅਕਸਰ ਕਿਸੇ ਨੂੰ ਪੁੱਛਾਂਗੇ, ਕੋਈ ਪੈਸੇ ਭਰੇਗਾ ਤੇ ਫੇਰ ਹੀ ਕਿਸੇ ਨੂੰ ਦੇਵਾਂਗੇ ਪੈਲੀ। ਐਦਾਂ ਕਿੱਦਾਂ ਦੇ ਦਾਂਗੇ ਅਸੀਂ?
ਦੀਦੀ, ਫਿਰ ਤੁਹਾਨੂੰ ਪਤਾ ਇੰਨੇ ਪੈਸਿਆਂ ਦੀ ਨਹੀਂ ਗੱਲ ਬਣਨੀ, ਰੁਪਈਆ 20,000 ਕਿੱਥੋਂ ਦੇਣਾ ਵਾ? ਤੇ 5-7 ਹਜ਼ਾਰ ਜੇ ਤੁਸੀਂ ਆਖੋ ਨਾ ਤੇ ਮੈਂ ਆਨੇ ਬਹਾਨੇ ਪੁੱਛ ਲੈਣੀ ਆ ਕਿ ਮੰਮੀ 5-7 ਹਜ਼ਾਰ ਚਾਹੀਦਾ ਵਾ ਭਾਜੀ ਉਹਨਾਂ ਨੂੰ, ਤੇ ਕੋਈ ਨਹੀਂ ਫੇਰ ਤੁਹਾਨੂੰ ਮੋੜ ਦੇਣਗੇ। ਤੁਹਾਨੂੰ ਪਤਾ ਇਹਦੇ ਹੱਥ ਦਾ ਆਧਾਰ ਵਾ, ਉਹਦੇ ਲੇਖਾ ਮਾਵਾਂ ਧੀਆਂ ਦਾ ਵਾ। ਇੰਨਾ ਕੁ ਮੈਂ ਕਰ ਸਕਦੀ ਹਾਂ। ਇਹ ਫਿਰ ਮੈਂ ਪੁੱਛ ਦਿੰਦੀ ਆ, ਜੇ ਤੁਸੀਂ ਆਖੋ ਨਾ 20,000 ਤੇ 20,000 ਦੀ ਗੱਲ ਨਹੀਂ ਜੇ ਬਣਨੀ। ਭਾਜੀ ਨੂੰ ਕਹੋ ਫਿਰ ਕਿਤੇ ਮਾੜਾ ਮੋਟਾ ਪੁੱਛ ਲੈਣ, ਹੁਣ ਤੁਹਾਨੂੰ ਪਤਾ ਦੇਣੇ ਤੇ ਪੈਣੇ ਹੀ ਆ, ਨਾ ਦਿੱਤੇ ਤੇ ਗੁਜ਼ਾਰਾ ਨਹੀਂ ਹੋਣਾ।
ਨਹੀਂ, ਮੇਰੀ ਗੱਲ ਸੁਣ ਹਾਂ, ਐਦਾਂ ਕਰ, 15,000 ਰੁਪਈਆ ਕਰਾ ਲਾ ਫਿਰ, ਬਹੁਤਾ ਨਹੀਂ ਤੇ ਫਿਰ ਥੋੜੇ ਬਹੁਤੇ ਮੈਂ ਫੜ ਲੈਣੀ ਆ ਕਿ ਆਪਣੇ ਭੈਣ ਭਰਾ ਕੋ।
ਹਾਂਜੀ ਹਾਂਜੀ।
ਹੋਰ ਕੀ ਹੋਣਾ ਫਿਰ, ਇਹ ਤੋਂ ਵੱਧ ਤੇ ਨਹੀਂ ਹੋਣਾ ਹੈਗਾ।
ਦੀਦੀ, ਤੁਸੀਂ ਦੀਦੀ ਨੂੰ ਫੋਨ ਲਾ ਕੇ ਪੁੱਛ ਲਓ। ਤੁਹਾਨੂੰ ਪਤਾ ਮੈਨੂੰ ਤਾਂ ਕਿਤੇ 2-3 ਮਹੀਨੇ ਹੋ ਗਏ, ਮੈਨੂੰ ਤਾਂ ਦੀਦੀ ਨੇ ਸਮਾਨ ਨਾਲ ਫੋਨ ਵੀ ਨਹੀਂ ਕੀਤਾ, ਤੇ ਤੁਹਾਡੇ ਨਾਲ ਤੇ ਗੱਲਬਾਤ ਚੱਲਦੀ ਰਹਿੰਦੀ ਹੈ। ਤੁਸੀਂ ਉਹਨੂੰ ਪੁੱਛ ਲਓ ਕਿ ਦੇ ਦਿਓ 10-20 ਹਜ਼ਾਰ, ਉਹ ਤਾਂ ਸਾਰੀ ਘਰ ਦੀ ਕੰਡੀਸ਼ਨ ਜਾਣਦੇ ਆ। ਨਾਲੇ ਤੁਹਾਨੂੰ ਪਤਾ ਭਾਜੀ ਨੂੰ ਤੇ ਇੱਕ ਵਾਰੀ ਪੈਸੇ ਮੰਗੇ ਨਾ ਤੇ ਉਸੇ ਵੇਲੇ ਭਾਜੀ ਨੇ ਹਾਂ ਕਰ ਦੇਣੀ ਆ। ਤੇ ਤੁਸੀਂ ਦੀਦੀ ਨੂੰ ਪੁੱਛ ਲਓ ਤੇ ਕੋਈ ਗੱਲ ਨੀ, ਉਹਨੂੰ ਕਹਿ ਦਿਓ ਕਿ ਅਸੀਂ ਮਹੀਨੇ 10 ਦਿਨਾਂ ਤੱਕ ਮੋੜ ਦਾਂਗੇ ਤੇ ਫਿਰ ਆਪੇ ਹੌਲੀ ਹੌਲੀ ਮੁੜ ਜਾਣਗੇ।
ਨਹੀਂ ਭੈਣਾ, ਉਹਨੂੰ ਰਹਿਣ ਦੇ ਸਾਈਡ ਤੇ ਹੀ। ਤੈਨੂੰ ਪਤਾ ਵੀ ਹੈਗਾ ਵੀ ਉਹ ਕਿੱਡੀ ਤੇਜ਼ ਆ, ਹੈਂ? ਉਹਨੇ ਤੇ ਪੈਸੇ ਕਾਹਦੇ ਦੇਣੇ, ਉਹਨੇ ਤੇ ਘੜੀ ਘੜੀ ਮਗਰ ਮਗਰ ਸੁਣਾਉਂਦੀ ਰਿਹਾ ਕਰਨਾ ਮੁੜ ਕੇ। ਚੁੱਪ ਕਰ ਰੋ। ਅਗਲੇ ਨੂੰ ਨਾ ਆਪਣੇ ਘਰ ਦੀ ਫੈਮਿਲੀ ਮੈਟਰ 'ਚ ਨਹੀਂ ਪਾਈਦਾ ਹੁੰਦਾ ਚੰਗਾ, ਕਈ ਗੱਲਾਂ ਹੁੰਦੀਆਂ ਪਰਦੇ ਵਾਲੀਆਂ। ਹੁਣ ਉਹਨੂੰ ਜਵਾਈ ਭਾਈ ਨੂੰ ਕੀ ਦੱਸੀਏ ਵੀ ਸਾਡਾ ਜਿਹੜਾ ਮਰ ਗਿਆ ਉਹਨੇ ਪੈਸੇ ਲੈ ਕੇ ਲੋਕਾਂ ਕੋ ਖਾਦੇ ਆ।
ਬੜੀ ਬੜੀ ਦੂਰ ਤੱਕ ਗੱਲਾਂ ਜਾਂਦੀਆਂ ਨੇ। ਤੂੰ ਤੇ ਨਾ ਪਿਓ ਦੇ ਪਿਓ ਨੂੰ ਫੜਨ ਡਈ ਆ, ਮੈਂ ਤੈਨੂੰ ਦੱਸਾਂ।
1000 ਰੁਪਏ ਦੇ ਆ ਹੀ ਜਾਣੇ।
ਰਹਿਣ ਦੇ ਫਿਰ, ਮੈਨੂੰ ਕੀ ਲੱਗੇ? ਆਉਂਦੇ ਅਗਲਿਆਂ ਨੂੰ ਘਰ, ਫਿਰ ਆਪੇ ਬੂਹੇ ਖੜਕਾਉਣਗੇ, ਸਾਨੂੰ ਕੀ ਲੱਗੇ?
ਚੱਲ ਕੋਈ ਨਹੀਂ ਦੀਦੀ, ਮੈਂ ਪੁੱਛ ਲੈਣੀ ਆ। ਤੇ ਤੁਹਾਨੂੰ ਪਤਾ ਫਿਰ ਮੈਂ ਰੁਪਈਆ 20,000 ਨਹੀਂ ਪੁੱਛਦੀ ਨਾ 15 ਰੁਪਈਆ, 10,000 ਪੁੱਛ ਲੈਣੀ ਆ ਤੇ ਮੰਮੀ 10,000 ਦੇ ਦਿਓ ਤੇ ਬਾਕੀ ਫਿਰ ਤੁਸੀਂ ਮਾੜਾ ਮੋਟਾ ਜਿੱਥੋਂ ਕਰਨੇ ਕਰ ਲਿਓ। ਦੀਦੀ ਇਹ ਨਹੀਂ ਆ।
ਤੂੰ ਤੇ ਆਪਣੇ ਕੋਲੋਂ ਹੀ ਸਲਾਵਾਂ ਬਣਾਈ ਜਾਣ ਡਈ ਆ। ਤੂੰ 15 ਕਹਿ ਕੇ ਤੇ ਵੇਖ, ਕੀ ਪਤਾ ਅਗਲਿਆਂ ਨੇ ਦੇਣਾ ਹੀ ਨਹੀਂ ਦੇਣਾ। ਆਪਣੇ ਕੋਲੋਂ ਹੀ ਕਹੀ ਜਾਣ ਡਈ ਆ, ਨਹੀਂ ਹੋਣਾ, ਨਹੀਂ ਹੋਣਾ।
ਚੱਲ ਮੈਂ ਕੋਈ ਨਹੀਂ ਕਰ ਲੈਣੀ ਆ ਗੱਲ। ਹੁਣ ਇਹ ਥੋੜਾ ਵਾ ਕਿ ਸਭ ਨੇ ਸਾਰਿਆਂ ਦੇ ਪੈਸੇ ਦੇਣੇ ਆ। ਹੁਣ ਜਿਨ੍ਹਾਂ ਦੇ ਨਹੀਂ ਵੀ ਨਾ ਦੇਣੇ ਦੀਦੀ, ਤੁਸੀਂ ਸਿਆਣੇ ਬਣੋ, ਉਹਨਾਂ ਨੇ ਵੀ ਘਰ ਆਣ ਕੇ ਕਹਿਣਾ ਜੇ ਕਿ ਸਭ ਨੇ ਸਾਡੇ ਕੋਲੋਂ ਪੈਸੇ ਲਏ ਆ। ਸਭ ਨੇ ਗੜ ਕਿਹੜਾ
ਨਹੀਂ, ਹੋਰ ਮੈਂ ਨਿਆਣੀ ਥੋੜੀ ਆ ਵੀ ਦੱਸ ਅਸੀਂ ਏਦਾਂ ਹੀ ਥੋੜਾ ਦੇ ਦੇਣੇ ਆ ਪੈਸੇ ਕਿਸੇ ਨੂੰ, ਦੱਸ ਹਾਂ।
ਪੁੱਛ ਲਿਓ ਦੀਦੀ।
ਭਾਜੀ ਤੇਰਾ ਨਿਆਣਾ ਨਹੀਂ ਹੈਗਾ, ਉਹਨੇ ਆਪੇ ਗੱਲ ਕਰ ਲੈਣੀ ਹੈ ਜਿੰਨਾ ਕਰਨੀ ਹੋਈ, ਚੰਗਾ।
ਚਲੋ ਮੈਂ ਕਰਦੀ ਆ ਫਿਰ ਮੰਮੀ ਨਾਲ ਗੱਲ, ਕੋਈ ਗੱਲ ਨਹੀਂ।
ਆਹੋ, ਗੱਲ ਕਰਕੇ ਤੇ ਮੈਨੂੰ ਦੱਸ ਦੇ, ਚੰਗਾ?
ਹਾਂਜੀ,
ਇੱਕ ਦੋ ਦਿਨ ਚ ਹੀ ਫੜ ਲਿਆਵੀਂ ਜਾ ਕੇ ਭਾਵੇਂ।
ਕੋਈ ਨਹੀਂ, ਫਿਰ ਪੈਸੇ ਤੇ ਉਹਨਾਂ ਨੇ ਪਹੁੰਚਾ ਹੀ ਦੇਣੇ, ਪੈਸੇ ਲਿਆਉਣੇ ਫਿਰ ਜਿਹੜਾ ਮਰਜ਼ੀ ਜਾ ਕੇ ਲੈ ਆਵੇ।
ਆਹੋ, ਚੱਲ ਠੀਕ ਆ।
ਕੁਛ ਨਹੀਂ ਹਾਲ ਦੀਦੀ ਦਾ। ਦੀਦੀ ਤਾਂ ਇਦਾਂ ਕਹਿਣ ਡਈ ਆ ਜਿੱਦਾਂ ਉੱਥੇ ਗਾੜੀ ਚੰਗੇ ਉਹ ਮੁਰੱਬੇ ਵਾਹੁਣ ਡੇ ਆ। ਉਹ ਤੇ ਆਪਣੇ ਪਤਾ ਨਹੀਂ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਮਾਂ ਮੇਰੀ ਕਰਨ ਡਈ ਆ। ਇਸ ਤਰ੍ਹਾਂ ਦੇ ਭਰਾ ਵਾ ਮੇਰੇ ਤੇ ਉਹਨੇ ਤੇ ਆਪਣਾ ਰੋਟੀ ਪਾਣੀ ਮਸਾਂ ਚੱਲਣ ਡਿਆ। ਇਹ ਸੋਚਦੇ ਆ ਉਹ ਕਿਹੜੀ ਕੋਈ ਵਾਹੀ ਪੰਨੇ ਕਾਂਡੇ ਪੈਲੀ ਥੋੜਾ ਕਿੱਲਾ ਗਾ, ਉਹ ਵੀ ਝੁੰਗੇ ਚ ਠੇਕੇ ਦਿੱਤਾ ਵਾ। ਇਹ ਸੋਚਦੇ ਪਤਾ ਨਹੀਂ ਕਿੰਨੇ ਕੁ ਪੈਸੇ ਉਹਨਾਂ ਕੋਲੋਂ। ਉਹਨੂੰ ਮੈਂ ਕੀ ਦੱਸਾਂ ਮਾਏ ਕਿ ਤੇਰੀ ਧੀ ਇੰਨੀ ਔਖੀ ਆ ਕਿ ਤੇਰਾ ਜਵਾਈ ਜਾਂਦਾ ਜਾਂਦਾ ਵੀ ਸਭ ਕੁਝ ਖਾ ਗਿਆ ਵਾ। ਚੱਲ ਕੋਈ ਨਹੀਂ, ਹੀਲਾ ਵਸੀਲਾ ਕਰਕੇ ਨਾ ਮੰਮੀ ਨੂੰ ਪੁੱਛ ਲੈਣੀ, ਜੇ 5-7 ਹਜ਼ਾਰ ਦਾ 10 ਵੀ ਦੇ ਦੂਗੀ ਨਾ ਤੇ ਤਾਂ ਵੀ ਕੋਈ ਗੱਲ ਨਹੀਂ।
ਵੇਖ, ਤੈਨੂੰ ਨੀਂਦ ਚੜੀ ਆ।
ਲੈ, ਹੁਣ ਦੁਪਹਿਰੀ ਲੰਮੇ ਵੀ ਨਾ ਪਵਾਂ ਘੜੀ ਹੈਂ? ਤੁਸੀਂ ਆਪ ਤੇ ਫਿਰਦੇ ਰਹਿੰਦੇ ਆ, ਤੁਹਾਨੂੰ ਤੇ ਹੈ ਨਹੀਂ ਮਾਸਾ ਕਿ ਕਿੱਦਾਂ ਬੰਦਾ ਦੁਪਹਿਰੇ ਲੰਮੇ ਪੈ ਜਾਂਦਾ ਵਾ। ਹੁਣ ਕੀ ਹੋ ਗਿਆ ਵਾ? ਬੜਾ ਮੂੰਹ ਲਮਕਾਇਆ ਤੁਸੀਂ।
ਮੂੰਹ ਹੀ ਲਮਕਾਉਣਾ ਵਾ। ਉਹ ਕਾਲਾ ਮਿੰਟ ਤੇ ਮਿੰਟ ਫੋਨ ਲਾਈ ਜਾਣ ਡਿਆ ਵਾ, ਮੈਨੂੰ ਪੈਸੇ ਦੇ, ਮੈਨੂੰ ਪੈਸੇ ਦੇ। ਬਥੇਰਾ ਮੈਂ ਬਹਾਨਾ ਲਾਉਣ ਡਿਆ, ਮੈਂ ਕਿਹਾ 10 ਦਿਨ ਰੁਕ ਜਾ, ਅਜੇ ਕੱਢ ਜਾ 10 ਦਿਨ। ਐਡਾ ਕਾਲਾ ਪੈ ਗਿਆ, ਇੰਨਾ ਭੁੱਖਾ ਵਾ ਨਾ ਬੰਦਾ ਵੈਸੇ ਤਾਂ, ਉਹ ਹਾਲ ਨਹੀਂ ਲੱਭੀ ਉਹਦਾ। ਮੈਨੂੰ ਪੈਸੇ ਦੇ, ਛੇਤੀ ਦੇ। ਮੈਂ ਕਿਹਾ, ਮੈਂ ਜੇ ਕੱਲ ਪਰਸੋਂ ਨੂੰ ਮੈਂ 5000 ਰੁਪਏ ਫੜਾਇਆ ਇਹ ਬਾਕੀ ਮੇਰੇ ਛੇਤੀ ਸੁੱਟ ਪੈਸੇ, ਕੰਮ ਤੁਹਾਡਾ ਹੋ ਗਿਆ ਵਾ।
ਹਾਂ।
ਮੈਂ ਮਰ ਥੋੜੀ ਚੱਲਿਆ ਵਾ, ਤੈਨੂੰ ਮਿਲ ਜਾਂਦੇ ਪੈਸੇ। ਹੁਣ ਮੈਨੂੰ ਇਹ ਟੈਨਸ਼ਨ ਪਈ ਹੋਈ ਮੈਂ ਪੈਸੇ ਦੇਵਾਂ ਕਿੱਥੋਂ।
ਚੱਲ ਕੋਈ ਗੱਲ ਨਹੀਂ ਆ, ਤੁਸੀਂ ਕਾਹਤੋਂ ਟੈਨਸ਼ਨ ਲਈ ਜਾਂਦੇ ਆ? ਉਹ ਤੁਸੀਂ ਨਾ ਫਿਕਰ ਕਰੋ, ਤੁਹਾਡੀ ਫਿਕਰ ਮੈਂ ਮੁਕਾਤੀ ਆ ਹੁਣ, ਟੈਨਸ਼ਨ ਲੈਣ ਦੀ ਨਹੀਂ ਲੋੜ ਹੈਗੀ।
ਫਿਕਰ ਮੁਕਾਤੀ?
ਆਹੋ, ਮੁਕਾਤੀ ਆ ਫਿਕਰ ਮੈਂ।
ਉਹ ਕਿੱਦਾਂ?
ਤੁਸੀਂ ਹੁਣ ਪੈਸਿਆਂ ਦੀ ਬਿਲਕੁਲ ਟੈਨਸ਼ਨ ਨਾ ਲਓ, ਠੀਕ ਆ? ਬਸ ਇੱਕ ਦੋ ਦਿਨ ਵੇਟ ਕਰੋ, ਪੈਸੇ ਆਪੇ ਘਰੇ ਹੀ ਆ ਜਾਣੇ ਆ।
ਹੈਂ, ਘਰੇ ਆਏ ਨੇ, ਘਰੋਂ ਉੱਡ ਕੇ ਆਏ ਨੇ ਆ?
ਉੱਡ ਕੇ ਹੀ ਸਮਝੋ ਤੁਸੀਂ ਆ ਜਾਣੇ ਆ। ਟਿਕਟ ਕਰਾਤੀ ਆ, ਜਹਾਜ਼ ਰਾਹੀਂ ਤੁਰ ਪਏ ਆ ਉੱਥੋਂ, ਬਸ ਪਹੁੰਚੇ ਹੀ ਲੈ ਤੁਸੀਂ ਇੱਕ ਦੋ ਦਿਨ ਚ।
ਮੈਨੂੰ ਜਾਂ ਏਦਾਂ ਬਾਜ਼ਾਰ ਤਾਂ ਨਾ ਪਾਈ ਜਾ ਚੰਗਾ। ਸਿੱਧੀ ਗੱਲ ਦੱਸ, ਕਿੱਥੋਂ ਆਉਣੇ ਪੈਸੇ, ਦੱਸ ਮੈਨੂੰ।
ਲੈ ਸਿੱਧੀ ਗੱਲ ਸੁਣੋ ਫਿਰ, ਮੈਂ ਪੰਮ ਨਾਲ ਕੀਤੀ ਆ ਗੱਲ, ਠੀਕ ਆ?
ਅੱਛਾ।
ਉਹਨੂੰ ਮੈਂ ਕਿਹਾ ਵਾ ਵੀ ਸਾਬੇ ਨੇ ਨਾ ਪੈਸੇ ਲੈ ਲੈ ਕੇ ਨਾ ਮੁੰਡਿਆਂ ਕੋਲੋਂ ਨਸ਼ੇ 'ਚ ਡਾਏ ਦੇ ਆ, ਤੇ ਹੁਣ ਲੋਕੀ ਸਾਡਾ ਬੂਹਾ ਖੜਕਾਉਂਦੇ ਹੀ ਆਣ ਕੇ, ਤੇ ਜਵਾਨ ਕੁੜੀਆਂ ਘਰ 'ਚ ਰਹਿੰਦੀਆਂ ਵਾ, ਲੋਕੀ ਬੂਹਾ ਖੜਕਾਉਣ ਸਾਡੇ ਆਣ ਕੇ ਤੇ ਕਿੰਨੀ ਬੁਰੀ ਗੱਲ ਲੱਗਦੀ ਆ।
ਹਾਂ।
ਉਹ ਨਾ ਇਹ ਗੱਲ ਤੋਂ ਬੜੀ ਸਹਿਮ ਗਈ ਆ। ਤੇ ਉਹਨੂੰ ਮੈਂ ਕਿਹਾ ਵਾ, ਮੈਂ ਕਿਹਾ ਵੀ ਆਪਣੀ ਮੰਮੀ ਕੋਲ ਪੈਸੇ ਮੰਗ ਥੋੜ੍ਹੇ ਜਿਹੇ ਤੇ ਅਸੀਂ ਉਹਨਾਂ ਦੇ ਪੈਸੇ ਲਾਈਏ ਤਾਂ ਕਿ ਕੱਲ੍ਹ ਨੂੰ ਸਾਡੇ ਨਾ ਘਰ ਕੋਈ ਬੰਦਾ ਆ ਨਾ ਸਕੇ।
ਹੂੰ। ਉੱਦਾਂ ਆਹ ਸਕੀਮ ਤਾਂ ਬੜੀ ਵਧੀਆ ਲਾਈ ਹੈ। ਉੱਦਾਂ ਨਹੀਂ ਪੈਸੇ ਇਹਨੇ ਦੇਣੇ, ਹੁਣ ਆਪਣੇ ਬੰਦੇ ਦੀ ਸ਼ਰਮੋ ਸ਼ਰਮੀ ਨਾ ਇਹਨੇ ਪੈਸੇ ਤੇਰੇ ਅੱਗੇ ਸੁੱਟਣੇ ਹੀ ਲਿਆ ਕੇ।
ਆਹੋ, ਪਹਿਲਾਂ ਤੇ ਹਾਰ ਗਈ ਸੀ ਉਹ।
ਪਰ
ਪਹਿਲਾਂ ਤਾਂ ਕਹਿੰਦੀ ਸੀ ਵੀ ਨਾ, ਮੇਰੀ ਮਾਂ ਨੇ ਨਹੀਂ ਪੈਸੇ ਦੇਣੇ ਹੈਗੇ, ਤੁਸੀਂ ਮੇਰੇ ਹਿੱਸੇ ਦੀ ਨਾ ਜ਼ਮੀਨ ਉੱਥੇ ਬੈ ਕਰ ਦਿਓ ਤੇ ਉੱਥੋਂ ਪੈਸੇ ਲਿਆਣ ਕੇ ਦੇ ਦਿਓ। ਹੁਸ਼ਿਆਰ ਵੇਖ ਲਾ ਕਿੱਡੀ ਆ। ਉੱਦਾਂ ਅਸੀਂ ਹੁਸ਼ਿਆਰ ਬਣਦੇ ਆ ਨਾ, ਪਰ ਉਹ ਸਾਡੇ ਨਾਲੋਂ ਵੀ ਚਾਰ ਰਤੀਆਂ ਤਾਂਹ ਆ। ਅਗਲੀ ਨੇ ਦਿਮਾਗ ਵੇਖ ਕਿੱਦਾਂ ਲੜਾਇਆ ਵਾ ਵੀ ਆਪਣੀ ਮਾਂ ਨੂੰ ਨਾ ਕਵਾਂ ਪੈਸਿਆਂ ਵੱਲੋਂ, ਤੇ ਇੱਥੋਂ ਪੈਲੀ ਮੇਰੀ ਕਰ ਲਓ ਗਹਿਣੇ ਤੇ ਉੱਥੋਂ ਪੈਸੇ ਲਿਆਣ ਕੇ ਦੇ ਦਿਓ। ਉਹਨੂੰ ਫਿਰ ਮੈਂ ਬੜੀ ਮੁਸ਼ਕਲ ਨਾਲ ਸਮਝਾਇਆ, ਮੈਂ ਕਿਹਾ ਵੀ ਕੁੜੀਆਂ ਦੀ ਜਾਇਦਾਦ ਆ, ਉਹ ਨਹੀਂ ਅਸੀਂ ਕਿਸੇ ਨੂੰ ਦੇਣੀ ਹੈਗੀ।
ਆਹੋ।
ਇਹ ਨਹੀਂ ਪਤਾ ਇੱਧਰ ਵੱਡੀ ਕੁੜੀ ਦੀ ਜਾਇਦਾਦ ਹੋ ਗਈ ਆ ਸਾਰੀ।
ਪੈਲੀ ਤਾਂ ਪੈਲੀ ਕੀ ਦੇਣੀ ਤੈਨੂੰ ਕਹਿ, ਪੈਲੀ ਤੇ ਸਾਰੀ ਸਾਡੇ ਨਾਲ ਹੋ ਗਈ ਆ ਤੇ ਪੈਲੀ ਲੱਭਦੀ ਫਿਰਦੀ ਸਾਡੇ ਕੋਲ।
ਪਰ ਉਹਨੂੰ ਨਹੀਂ ਨਾ ਪਤਾ ਹੈਗਾ ਆਹ ਗੱਲਾਂ ਦਾ।
ਹਾਂ। ਅੱਛਾ ਗੱਲ ਸੁਣ, ਪੈਸੇ ਕਹੇ ਕਿੰਨੇ ਇਹਨੂੰ?
ਹਾਂ। ਇਹਨੂੰ ਮੈਂ ਤਾਂ 20,000 ਰੁਪਈਆ ਕਿਹਾ ਸੀ, ਪਰ 20 ਤੋਂ ਇਹ ਬੜੀ ਥਿੜਕਦੀ ਜਾਂਦੀ ਸੀ।
ਹਾਂ।
ਮੈਂ ਉਹ ਨਾ ਇਹਨੂੰ ਵੀ ਤੇਰੀ ਮਾਂ ਨੂੰ ਵੀ ਸੁਣ ਕੇ ਅਟੈਕ ਹੋ ਜੇ ਕਿਤੇ। ਮੈਂ ਚੱਲ ਤੂੰ 15,000 ਹੀ ਕਰ ਦੇ। ਕਹਿੰਦੀ 5-7 ਹਜ਼ਾਰ ਕਰੂੰਗੀ।
ਅੱਛਾ।
ਮੈਂ 5-7 ਹਜ਼ਾਰ ਨਹੀਂ ਕਰਨਾ, ਫਿਰ ਅਸੀਂ ਰਹਿਣ ਦੇ, ਅਸੀਂ ਨਹੀਂ ਮੈਂ ਦੇਣੇ ਦੂਣੇ, ਆਪੇ ਦੋ ਉਹਨੂੰ ਤੇ ਨਾਲੇ ਜਵਾਬ ਦਿਓ ਅਗਲਿਆਂ ਨੂੰ।
ਨਹੀਂ ਹੁਣ ਕਿੰਨੇ ਦੇ ਮੰਨੇ ਆ?
ਹੁਣ 15 ਤੇ ਮੰਨ ਗਈ ਆ, ਉਹ 15,000 ਰੁਪਈਆ ਉਹਦੀ ਮਾਂ ਨੇ ਭੇਜ ਦੇਣਾ ਵਾ ਪਰਸੋਂ ਤੱਕ।
ਚੱਲ ਫਿਰ ਠੀਕ ਹੀ ਆ, ਮੇਰੀ ਟੈਨਸ਼ਨ ਲੱਥੀ ਹੁਣ।
ਆਹੋ, ਤੇ ਇੱਕ ਗੱਲ ਹੋਰ, ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲ ਤੂੰ ਆਪ ਜਾ ਕੇ ਲੈ ਆਵੀਂ ਪੈਸੇ।
ਹਾਂ।
ਕਹਿੰਦੀ ਨਹੀਂ, ਮੰਮੀ ਨੇ ਇੱਥੇ ਹੀ ਪਹੁੰਚਾ ਜਾਣੇ ਆ। ਮੈਂ ਕਿਹਾ ਉਹ ਵੀ ਚੰਗਾ ਆ, ਸਗੋਂ ਆਪਣੇ ਆਪ ਹੀ ਪੈਸੇ ਘਰ ਆ ਜਾਣੇ ਨਾ ਸਾਨੂੰ।
ਅੱਛਾ। ਮੈਂ ਕਰਦਾ ਨੂੰ ਫੋਨ ਤੈਨੂੰ ਕਿਹੜਾ ਰੋਕ ਕਰਾਂ ਨੂੰ ਫੋਨ ਕਰਾਂ ਕਾਲੇ ਨੂੰ, ਕਰਾਂ ਪੈਸੇ ਨੂੰ?
ਹੈਂ? ਮੈਂ ਕਹਿੰਦੀ ਰੁਕ ਜਾਓ ਹਜੇ, ਅਜੇ ਨਾ ਫੋਨ ਕਰੋ, ਜੇ ਅਗਲੀ ਇੱਕ ਦੋ ਦਿਨ ਲੇਟ ਹੋ ਗਈ ਤੇ ਫਿਰ ਕੀ ਕਰਾਂਗੇ?
ਹਾਂ। ਚਲ ਆ ਹੀ ਲੈਣ ਦੇ ਫਿਰ।
ਫਿਰ ਬੰਦਾ ਜ਼ਬਾਨੋਂ ਝੂਠਾ ਪੈਂਦਾ ਏਦਾਂ। ਜਦੋਂ ਪੈਸੇ ਆਉਣਗੇ ਨਾ ਤੇ ਜਾ ਕੇ ਨਾਲੇ ਉਹਦੇ ਪੈਸੇ ਹੱਥ ਫੜਾ ਕੇ ਆਇਓ ਤੇ ਨਾਲੇ ਅਗਲੇ ਨੂੰ ਸੁਣਾ ਕੇ ਆਇਓ, ਤਾਂ ਭਰਾ ਗਾਂਹ ਤੋਂ ਅਸੀਂ ਨਹੀਂ ਤੇਰੇ ਕੋਲ ਕੰਮ ਕਰਾਉਂਦੇ, ਤੂੰ ਤੇ ਐਡਾ ਬੇਤਬਾਰਾ ਬੰਦਾ ਹੈ ਵੀ ਜਿੱਦਾਂ ਖਰੇ ਮੇਰੇ ਕਿਸੇ ਨੇ ਪੈਸੇ ਲਾ ਕੇ ਮਰ ਹੀ ਜਾਣਾ ਹੁੰਦਾ ਵਾ।
ਆਹੋ, ਇਹ ਵੀ ਗੱਲ ਠੀਕ ਆ। ਆਹੋ।
ਹਾਏ, ਤਾਇਆ ਤੇ ਤਾਈ ਜੀ ਕਿੱਦਾਂ ਸਾਡੇ ਪਾਪਾ ਦੀਆਂ ਗੱਲਾਂ ਕਰਨ ਡੇ ਹੱਸ ਹੱਸ ਕੇ। ਮੈਨੂੰ ਲੱਗਣ ਡਿਆ ਪਾਪਾ ਦੀ ਜ਼ਮੀਨ ਦੀ ਗੱਲ ਕਰਨ ਡੇ ਆ। ਮੈਨੂੰ ਤਾਂ ਪਤਾ ਨਹੀਂ ਲੱਗਣ ਡਿਆ ਕੁੱਖ। ਹੁਣ ਮੰਮਾ ਹੁੰਦੇ ਤੇ ਮੰਮਾ ਨੂੰ ਪੁੱਛ ਲੈਣਾ ਸੀ। ਚੱਲ ਮੰਮਾ ਹੋ ਗਏ ਨਾ, ਫਿਰ ਉਹਨਾਂ ਨੂੰ ਦੱਸੂਗੀ।
ਉਹਦਾ ਤੇ ਉਹ ਹਿਸਾਬ ਆ ਬੰਦੇ ਦਾ।
ਉਹ ਚੱਲ ਜਿੰਨੇ ਪੈਸੇ ਲੈਣੇ ਹੁਣ ਤੈਨੂੰ ਪਤਾ ਉਹਨੇ ਫਿਰ ਕਹਿਣਾ ਹੀ ਹੁੰਦਾ। ਚੱਲ ਛੱਡ ਪਰਾਂ ਗੱਲਾਂ, ਚੱਲ ਆ ਵਧੀਆ ਹੋਇਆ ਇੱਦਾਂ ਆ, ਮੇਰੀ ਟੈਨਸ਼ਨ ਲੱਥ ਗਈ। ਉਹਦਾ ਮੈਨੂੰ ਫਿਕਰ ਲੱਗੀ ਰਹਿਣੀ।
ਚੱਲ ਕੋਈ ਨਹੀਂ, ਹੁਣ ਤੁਸੀਂ ਫਿਕਰ ਨਾ ਲਓ, ਕੋਈ ਗੱਲ ਨੀ।
ਮੇਰੀ ਗੱਲ ਸੁਣੋ, ਆਹ ਕੀ ਤੁਸੀਂ ਡਰੀ ਜਾ ਜਾਣ ਡੇ ਜੇ? ਉਧਰ ਕੀ ਵੇਖੀ ਜਾਣ ਡੇ ਆ?
ਪੰਮ ਕਿੱਥੇ ਆ?
ਲੈ, ਤੁਹਾਨੂੰ ਮੈਂ ਬੇਵਕੂਫ ਲੱਗਦੀ ਆ? ਮੇਰੇ ਮੱਥੇ ਤੇ ਲਿਖਿਆ ਮੈਂ ਬੇਵਕੂਫ ਆ? ਹੈ?
ਨਹੀਂ, ਕਿੱਥੇ ਗਈ ਉਹ?
ਕਿੱਥੇ ਗਈ ਆ ਉਹ? ਮੈਨੂੰ ਸਾਰਾ ਪਤਾ ਉਹ ਕਿੱਥੇ ਗਈ ਆ, ਤਾਂ ਹੀ ਮੈਂ ਗੱਲ ਕਰਨ ਡਈ ਆ ਤੁਹਾਡੇ ਨਾਲ। ਅਗਲੀ ਆਪਣੀ ਡਿਊਟੀ ਤੇ ਗਈ ਆ, ਜਿਹੜੀ ਉਹਨੂੰ ਨੌਕਰੀ ਮਿਲੀ ਆ ਉੱਥੇ ਸਰਕਾਰੀ, ਉੱਥੇ ਆ ਉਹ।
ਫਿਰ ਠੀਕ ਆ, ਫਿਰ ਨਹੀਂ ਕੋਈ ਗੱਲ। ਮੈਂ ਤੇ ਟੈਨਸ਼ਨ ਲਈ ਆਣ ਡਿਆ ਸੀ ਤੇ।
ਇੱਕ ਮਿੰਟ, ਇੱਕ ਮਿੰਟ।
ਕੀ ਗੱਲ?